ਲੱਗਿਆ ਹੋਇਆ ਸੀ। ਲੌਕ ਪਤਾ ਨਹੀਂ ਉਹਨਾਂ ਨੇ ਕਿਸ ਤਰੀਕੇ ਨਾਲ ਖੋਲ੍ਹਿਆ, ਚਾਬੀ ਵੀ ਲਾ ਲਈ। ਗਾਹਾਂ ਪਤਾ ਨਹੀਂ ਕਿਹੜੀ ਕੰਡੀਸ਼ਨ ਉਹਨਾਂ ਦੇ ਮਨ 'ਚ ਆਈ, ਜਿਵੇਂ ਕਹਿੰਦੇ ਉਹ ਪਰਮਾਤਮਾ ਚੰਗਾ ਹੀ ਕਰਦਾ ਵੀ। ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਸਾਰੇ ਵੀਰ, ਭੈਣ ਭਰਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਜੀ। ਪਰਮਾਤਮਾ ਸਭ ਨੂੰ ਵਾਧਾ ਕਰੇ ਜੀ। ਅੱਜ ਦਿਨ ਐਤਵਾਰ ਜੀ ਤੇ ਮੌਸਮ ਮੀਂਹ ਦਾ ਤਾਂ ਨਹੀਂ ਹੈਗਾ, ਅੱਜ ਸਾਫ਼ ਹੋ ਗਿਆ ਥੋੜ੍ਹਾ ਜਿਹਾ। ਧੁੰਦ ਨੇ ਦਸਤਕ ਦੇਤੀ, ਸ਼ੁਰੂਆਤ ਕਰ ਦਿੱਤੀ। ਤੇ ਹੁਣ ਅਸੀਂ ਆਪਣੇ ਵਿੱਚ ਕੰਮਾਂ ਕਾਰਾਂ ਵੱਲ ਵੀ ਜਾਂਦੇ ਹਾਂ। ਤੇ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ, ਥੋੜ੍ਹਾ ਜਿਹਾ ਗੱਡੀ ਵੀ ਧਵਾ ਕੇ ਲਿਆਉਣੀ, 2 ਦਿਨ ਦੀ ਲਿਬੜੀ ਖੜ੍ਹੀ ਹੋਈ ਆ। ਉਦੋਂ ਬਾਅਦ ਆਪਾਂ ਕੁਝ ਗੱਲਾਂ ਹੋਰ ਵੀ ਸਾਂਝੀਆਂ ਕਰਾਂਗੇ ਤੇ ਫਿਰ ਮਿਲਦੇ ਹਾਂ ਤੁਹਾਨੂੰ, ਵੀਡੀਓ 'ਚ ਬਣੇ ਰਹੋ।
ਅੱਜ ਧੁੰਦ ਬਹੁਤ ਜ਼ਿਆਦਾ, ਪਹਿਲਾਂ ਤਾਂ ਦੋ ਤਿੰਨ ਦਿਨਾਂ ਦੀ ਹੈਗੀ ਨਹੀਂ ਸੀ, ਅੱਜ ਤਾਂ ਪਰ ਧੁੰਦ ਪੈ ਰਹੀ ਆ।
ਪ੍ਰੀਤ ਨੂੰ ਜੀ ਉਦੋਂ ਬਾਅਦ ਚਲੋ ਅਸੀਂ ਜਿਹੜਾ ਪਲਾਨ ਬਣਾ ਰਹੇ ਤੇ ਵੀ ਮਤਲਬ ਗੱਡੀ ਧਵਾ ਕੇ ਆਪਣਾ ਕੋਈ ਕੰਮ ਕਰ ਜਾਵਾਂਗੇ, ਤੇ ਇਹਨੂੰ ਮਤਲਬ ਇਹਨਾਂ ਦੋਸਤ ਦਾ ਫੋਨ ਆ ਗਿਆ ਵੀ ਉਹ ਕਿਤੇ ਕੋਈ ਇਹਨਾਂ ਜ਼ਰੂਰੀ ਕੰਮ ਹੋ ਗਿਆ। ਉਹ ਕਹਿੰਦੇ ਵੀ ਸਾਡੇ ਨਾਲ, ਮਤਲਬ ਮੇਰੇ ਦੋਸਤ ਕਹਿੰਦਾ ਵੀ ਮੇਰੇ ਨਾਲ ਮੇਰੇ ਮੰਮਾ ਜਾਊ, ਉਹਦੇ ਨੂੰ ਲੈ ਕੇ ਫਿਰ ਇਹ ਮਤਲਬ ਘਨੌੜ ਸਾਹਿਬ ਗਏ ਤੇ ਹੁਣ ਇਹ ਵਾਪਸ ਆਏ ਨੇ। ਵਾਪਸ ਆ ਕੇ ਤੇ ਹੁਣ ਅਸੀਂ ਗੱਡੀ ਦੀ ਸਾਫ਼ ਸਫਾਈ ਕਰਕੇ ਤੇ ਇਹ ਤੋਂ ਬਾਅਦ ਹੁਣ ਅਸੀਂ ਨੇ ਮਤਲਬ ਬਾਜ਼ਾਰ ਦੇ ਵੀ ਕੰਮ ਕਰਨੇ ਹੁੰਦੇ ਨੇ, ਆਪਣੇ ਘਰੇਲੂ ਕੰਮ ਵੀ ਰਹਿੰਦੇ ਨੇ, ਉਹ ਕਰਕੇ ਆਏ ਹਾਂ।
ਆਪਾਂ ਨੇ ਧੋ ਲਈ ਗੱਡੀ, ਹੋ ਗਈ ਸਾਫ਼ ਆਪਣੀ ਜਮਾਂ। ਤੇ ਮੀਂਹ ਮੂੰਹ ਪੈਣ ਕਰਕੇ, ਮੌਸਮ ਖਰਾਬ ਹੋਣ ਕਰਕੇ ਗਾਰਾ ਗੂਰਾ ਹੁੰਦਾ ਸੀ ਰੋਡ ਤੇ, ਉਹਦੇ ਨਾਲ ਜਮੀ ਗੱਡੀ ਗੰਦੀ ਹੋ ਗਈ ਸੀ, ਤਾਂ ਜਮੀ ਸਾਫ਼ ਹੋ ਗਈ।
ਟਾਈਮ ਹੋ ਗਿਆ ਜੀ, 3:30 ਵੱਜ ਚੁੱਕੇ ਨੇ ਜੀ। ਕੰਮ ਕਾਰ ਬਾਜ਼ਾਰ ਦੇ, ਹੋਰ ਆਪਣੇ ਘਰੇਲੂ ਸਾਰੇ ਆਪਣੇ ਕੰਮ ਕਰਿਆ ਜੀ। ਅੱਜ ਲਾਸਟ ਸੰਡੇ ਕਰਕੇ ਅੱਜ ਕੰਮ ਹੈਗੇ ਵੀ ਘੱਟ ਤੇ। ਵੀ 12 ਦਸੰਬਰ ਨੂੰ ਜਦੋਂ ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਤੇ ਜੀ, ਤੇ ਉਸ ਦਿਨ ਤਾਂ ਅਸੀਂ ਆਪਣੇ ਰਿਸ਼ਤੇਦਾਰੀ 'ਚ ਭੀੜ ਹੋਣ ਕਰਕੇ ਰਹਿ ਗਏ ਵੀ ਦੂਸਰੇ ਦਿਨ ਆਪਣਾ ਪਾਲਕੀ ਸਾਹਿਬ ਦੇ ਦਰਸ਼ਨ ਕਰਾਂਗੇ ਜੀ। ਚਲੋ ਨਾਲੇ ਆਪਣਾ ਰਿਸ਼ਤੇਦਾਰੀ 'ਚ ਬੰਦਾ ਮਿਲ ਜਾਂਦਾ ਹੁੰਦਾ ਵੀ ਮਿਲ ਆਵਾਂਗੇ। ਅਸੀਂ ਉਸ ਦਿਨ ਪੈਦਲ ਗਏ ਤੁਰ ਕੇ, ਭੀੜ ਬਹੁਤ ਸੀ ਕਿਉਂਕਿ ਮਤਲਬ ਗੱਡੀਆਂ ਉਰੇ ਹੀ ਰੋਕ ਦਿੰਦੇ ਹੁੰਦੇ ਤੇ ਵੀ ਅੱਗੇ ਜਾਣ ਨਹੀਂ ਦਿੰਦੇ, ਟ੍ਰੈਫਿਕ ਬਹੁਤ ਹੋ ਜਾਂਦੀ ਸੀ। ਅਸੀਂ ਵੀ ਉਸ ਤਰ੍ਹਾਂ ਹੀ ਗੱਡੀ ਤਾਂ ਇੱਧਰ ਖੜ੍ਹਾ ਕੇ ਅਸੀਂ ਆਖਿਆ ਵੀ ਚਲੋ ਜਦੋਂ ਆਪਣੇ ਸਰਧਾ ਨਾਲ ਮੱਥਾ ਟੇਕ ਕੇ ਆਉਣਾ ਹੋਵੇ, ਫਿਰ ਆਪਾਂ ਨੂੰ ਇੰਨੇ ਕੁ ਦੂਰ ਤੁਰਨ ਨਾਲ ਕੋਈ ਕਠਿਨਾਈ ਨਹੀਂ ਹੁੰਦੀ। ਹੌਲੀ ਹੌਲੀ ਅਸੀਂ ਤੁਰ ਕੇ ਆਪਣੇ ਫਤਿਹਗੜ੍ਹ ਸਾਹਿਬ ਪਹੁੰਚੇ ਤੇ ਸ਼ਰਧਾ ਨਾਲ ਆਪਣਾ ਮੱਥਾ ਟੇਕਿਆ, ਪਾਲਕੀ ਸਾਹਿਬ ਦੇ ਦਰਸ਼ਨ ਕਰੇ ਤੇ ਆਪਣਾ ਲੰਗਰ ਪਾਣੀ ਛਕ ਕੇ ਅਸੀਂ ਵਾਪਸ ਉਹਦੇ ਘਰ ਆ ਗਏ। ਫਿਰ ਅਸੀਂ ਨੇ ਦੂਸਰੇ ਦਿਨ ਉੱਥੇ ਹੀ ਰਹਿਣਾ ਤੀ। ਫਿਰ ਅਸੀਂ ਨੇ ਸੋਚਿਆ ਵੀ ਚਲੋ ਕੱਲ੍ਹ ਨੂੰ ਵੀ ਸਾਡੇ ਨਾਲ ਦੋ ਬੱਚੇ ਵੀ ਤੇ ਚੱਲ ਵੀ ਆਪਣਾ ਉੱਥੇ ਘੋੜਿਆਂ ਦੀਆਂ ਰੇਸਾਂ, ਦੌੜਾਂ, ਹੋਰ ਕਰਤੱਬ ਬਹੁਤ ਵਧੀਆ ਦਿਖਾਉਂਦੇ ਹੁੰਦੇ ਨੇ, ਵੀ ਚੱਲ ਨਾਲੇ ਉਹ ਦਿਖਾ ਦਾਂਗੇ ਤੇ ਨਾਲੇ ਆਪਾਂ ਆਮ ਖਾਸ ਬਾਗ ਵਿੱਚ ਜਾ ਆਵਾਂਗੇ। ਦੂਸਰੇ ਦਿਨ ਮੀਂਹ ਪੈ ਰਿਹਾ ਤੀ। ਅਸੀਂ ਨੇ ਚਲੋ ਐਂ ਤੀ ਵੀ ਆਪਣਾ ਨੇੜੇ ਕਰਕੇ ਵੀ ਜਿਵੇਂ ਆਪਾਂ ਹੁਣ ਲੋਕਲ ਆਪਣੇ, ਜਿਵੇਂ ਅਸੀਂ ਹੁਣ ਭਵਾਨੀਗੜ੍ਹ ਰਹਿੰਦੇ ਹਾਂ, ਵੀ ਆਪਣੇ ਬਾਜ਼ਾਰ 'ਚ ਭੀੜ ਹੁੰਦੀ ਆ, ਗੱਡੀ ਨਹੀਂ ਕ੍ਰੋਸ ਹੁੰਦੀ, ਅਸੀਂ ਮੋਟਰਸਾਈਕਲ ਚੱਕ ਲੈਂਦੇ ਹਾਂ। ਜਿੱਥੇ ਵੀ ਦੁਕਾਨ 'ਤੇ ਜਾਂ ਨੇੜੇ ਆਪਾਂ ਜਾਣਾ ਹੁੰਦਾ, ਉਹ ਆਪਾਂ ਛੇਤੀ ਵਗ ਜਾਂਦੇ ਹੁੰਦੇ ਹਾਂ। ਉਹਦੇ ਨਾਲ ਆਪਾਂ ਨੂੰ ਕੋਈ ਕਠਿਨਾਈ ਨਹੀਂ ਹੁੰਦੀ, ਗੱਡੀ ਕਈ ਵਾਰ ਭੀੜ ਭੜੱਕੇ 'ਚ ਘੱਟ ਜਾਂਦੀਆਂ ਨੇ, ਮੋਟਰਸਾਈਕਲ ਆਪਾਂ ਜਿੱਥੇ ਮਰਜ਼ੀ ਲੈ ਜਾ, ਇਸ ਕਰਕੇ ਆਪਾਂ ਮੋਟਰਸਾਈਕਲ ਦੀ ਵਰਤੋਂ ਕਰ ਲੈਂਦੇ ਹਾਂ। ਅਸੀਂ ਵੀ ਉਸ ਤਰ੍ਹਾਂ ਹੀ ਕਰਿਆ ਵੀ ਉੱਥੋਂ ਘਰੋਂ ਪੰਜ ਜਾਣੇ ਤੇ ਅਸੀਂ, ਤਿੰਨ ਜੈਂਟਸ ਤੇ ਤੇ ਦੋ ਸਾਡੇ ਨਾਲ ਬੱਚੇ ਤੇ, ਵੀ ਚਲੋ ਇੱਕ ਮੋਟਰਸਾਈਕਲ ਲੈ ਲਿਆ, ਇੱਕ ਨਾਲ ਐਕਟਿਵਾ ਲੈ ਲਈ। ਅਸੀਂ ਚਲੋ ਉੱਥੇ ਪਹੁੰਚ ਗਏ। ਜਦੋਂ ਅਸੀਂ ਨੇ ਮਤਲਬ ਬਾਬਾ ਬੰਦਾ ਬਹਾਦਰ ਇੰਜੀਨੀਅਰ ਕਾਲਜ 'ਚ ਗਏ, ਮੀਂਹ ਪੈਣ ਕਰਕੇ ਉੱਥੇ ਜੋ ਘੋੜਿਆਂ ਦੀਆਂ ਦੌੜਾਂ, ਰੇਸਾਂ ਤੇ ਹੋਰ ਉਹਨਾਂ ਨੇ ਨਿਹੰਗ ਸਿੰਘਾਂ ਨੇ ਕਰਤੱਬ ਦਿਖਾਉਣੇ ਹੁੰਦੇ ਨੇ, ਉਹ ਤਾਂ ਚਲੋ ਮੀਂਹ ਪੈਣ ਕਰਕੇ ਵੀ ਨਹੀਂ ਹੋਏ, ਕਿਉਂਕਿ ਸਾਨੂੰ ਰਾਹ ਵਿੱਚ ਵੀ ਕਹਿ ਦਿੰਦੇ ਤੇ ਵੀ ਅੱਜ ਸ਼ਾਇਦ ਨਾ ਹੋਣਾ, ਜਾਨਵਰ ਹੁੰਦੇ ਨੇ, ਕਈ ਵਾਰ ਸੱਟ ਪੇਚ ਵੱਜ ਜਾਂ ਤਿਲਕ ਵੀ ਜਾਂਦਾ ਹੁੰਦਾ, ਵੀ ਇਸ ਕਰਕੇ ਸੰਭਾਵਨਾ ਘੱਟ ਤੀ। ਚਲੋ ਅਸੀਂ ਉੱਥੇ ਹੁਣ ਥੋੜ੍ਹਾ ਮੋਟਾ ਦੇਖ ਕੇ ਆਮ ਖਾਸ ਬਾਗ ਤੇ ਕੰਨੀ ਚਲੇ ਗਏ। ਨਾਲ ਅਸੀਂ ਆਪਣਾ ਮੋਟਰਸਾਈਕਲ ਤੀ ਤੇ ਨਾਲੇ ਐਕਟਿਵਾ ਤੀ ਸਾਡੇ ਨਾਲ। ਅਸੀਂ ਮੋਟਰਸਾਈਕਲ ਤੇ ਐਕਟਿਵਾ ਦੀ ਵੀ ਦੋਨੇ ਲੌਕ ਕਰਤੇ। ਲੌਕ ਕਰਕੇ ਅਸੀਂ ਨੇ ਅੰਦਰ ਘੁੰਮਣ ਚਲੇ ਗਏ। ਜਦੋਂ ਅਸੀਂ ਅੱਧਾ ਪੌਣਾ ਘੰਟਾ ਅੰਦਰੋਂ ਘੁੰਮ ਕੇ ਬਾਹਰ ਆਏ, ਸਾਰਾ ਕੁਛ ਅੰਦਰ ਦੇਖ ਲਿਆ, ਵੀ ਜ਼ਿਆਦਾ ਚਿਰ ਵੀ ਨਹੀਂ ਖੜ੍ਹੇ ਤੇ ਇੱਕ ਤਾਂ ਐਂ ਹੁੰਦਾ ਵੀ ਆਪਾਂ ਬਹੁਤ ਚਿਰ ਦਾ ਆਪਣਾ ਕੋਈ ਬਾਈਕ ਖੜ੍ਹਾ ਹੋਵੇ, ਵੀ ਆਪਾਂ ਕੋਈ ਉਹਦੀ ਮਤਲਬ ਜਿਵੇਂ ਆਪਾਂ ਕਹਿੰਦੇ ਹੁੰਦੇ ਨੇ ਕਾਫੀ ਚਿਰ ਆਪਾਂ ਦੇਖੀ ਜਾਂਦੇ ਹੁੰਦੇ ਵੀ ਆਪਾਂ ਮਤਲਬ ਅੰਦਰ ਵੀ ਅਗਲਾ ਕਹਿੰਦਾ ਹੁੰਦਾ ਵੀ ਇਹਦਾ ਤਾਂ ਕੋਈ ਹੁਣ ਵਾਰਸ ਨਹੀਂ ਜਾਂ ਕੋਈ ਹੋਰ ਨਹੀਂ, ਫਿਰ ਵੀ ਕੋਈ ਚੀਜ਼ ਚੱਕ ਲੈਂਦਾ ਹੁੰਦਾ। ਪਰ ਅਸੀਂ ਤਾਂ ਥੋੜ੍ਹਾ ਟਾਈਮ ਹੀ ਅੰਦਰ ਰੁਕੇ ਤੇ ਸਾਡੇ ਜਦੋਂ ਇੱਕ ਸਾਡਾ ਬੰਦਾ ਮੂਹਰੇ ਆ ਕੇ ਉਹਨੇ ਮੋਟਰਸਾਈਕਲ ਵੱਲ ਨਿਗਾਹ ਮਾਰੀ, ਉਹ ਕਹਿੰਦਾ ਵੀ ਆਪਣਾ ਮੋਟਰਸਾਈਕਲ ਤਾਂ ਹੈਗਾ ਨਹੀਂ। ਸਾਡੇ ਮਨ ਵਿੱਚ ਉਹੀ ਗੱਲ ਉਹਦੀ ਆਈ ਵੀ ਆਪਣਾ ਮੋਟਰਸਾਈਕਲ ਚੋਰੀ ਹੋ ਗਿਆ। ਚਲੋ ਅਸੀਂ ਨੇ ਗਦਾ ਗਦਾ ਸਾਡੀ ਆਪਸ 'ਚ ਹਫੜਾ ਦਫੜੀ ਜਿਹੀ ਹੋ ਗਈ। ਮੈਂ ਕਿਹਾ ਵੀ ਚਲੋ ਰਿਪੋਰਟ ਕਰਦੇ ਹਾਂ। ਚਲੋ ਜੋ ਸਾਡੇ ਨਾਲ ਦੂਸਰੇ ਬੰਦੇ ਤੇ ਉਹ ਉੱਥੇ ਦੇ ਮਾੜੇ ਜਿਹੇ ਨੇੜੇ ਰਹਿਣ ਕਰਕੇ ਭੇਤੀ ਤੇ, ਉਹ ਕਹਿੰਦੇ ਵੀ ਮਾੜਾ ਜਿਹਾ ਇੱਥੇ ਤੱਕ ਅਸੀਂ ਦੇਖ ਆਉਂਦੇ ਹਾਂ। ਉਹਨਾਂ ਨੇ ਐਕਟਿਵਾ ਦੀ ਚਾਬੀ ਲਈ ਮੇਰੇ ਲਵੇ, ਮਤਲਬ ਐਕਟਿਵਾ ਦੀ ਚਾਬੀ ਤੇ ਉਹਨਾਂ ਨੇ ਮੋਟਰਸਾਈਕਲ ਦੀ ਚਾਬੀ ਉਹਨਾਂ ਨੇ ਮੈਨੂੰ ਦੇਤੀ, ਐਕਟਿਵਾ ਦੀ ਫੜੀ। ਜਦੋਂ ਚਲੋ ਉਹਨਾਂ ਨੂੰ ਆਪਦੇ ਏਰੀਏ ਦਾ ਹਰੇਕ ਬੰਦੇ ਨੂੰ ਭੇਤ ਹੁੰਦਾ, ਉਹਨਾਂ ਨੇ ਦੇਖਿਆ ਵੀ ਇੱਧਰ ਨੂੰ ਸੁੰਨਸਾਨ ਜਗ੍ਹਾ ਨੂੰ ਨਾ ਗਏ ਹੋਣ। ਚਲੋ ਜਦੋਂ ਦੇਖਿਆ ਉਹ ਮੋਟਰਸਾਈਕਲ ਗਾਹਾਂ ਸਾਡਾ ਖੜ੍ਹਾ ਗਏ ਤੇ ਪਤਾ ਨਹੀਂ ਵੀ ਕੀ ਹੋਇਆ ਵੀ ਚੋਰ ਉਹ ਡਰ ਗਏ ਜਾਂ ਉਹਨਾਂ ਨੇ ਕੋਈ ਕੈਮਰਿਆਂ ਦਾ ਇਹ ਸੋਚ ਲਿਆ ਵੀ ਕਿਤੇ ਕੈਮਰਿਆਂ 'ਚ ਨਾ ਆ ਜਾਈਏ। ਚੋਰੀ ਤਾਂ ਦੇਖੋ ਉਹਨਾਂ ਨੇ ਕਰ ਲਈ ਤੀ, ਪਰ ਅੱਗੇ ਉਹ ਮੋਟਰਸਾਈਕਲ ਥੋੜ੍ਹੇ ਜਿਹੇ ਫਰਕ ਨਾਲ ਖੜ੍ਹਾ ਗਏ। ਜੇ ਕੋਈ ਵੀ ਸਕੀਮ ਹੋ ਸਕਦੀ ਹੈ, ਕਿਉਂ ਹੁਣ ਆਪਾਂ ਉਹਨਾਂ ਦੀਆਂ ਗੱਲਾਂ ਕੀ ਜਾਣੀਏ ਵੀ ਉਹਨਾਂ ਨੂੰ ਐਂ ਹੋ ਸਕਦਾ ਵੀ ਜੇ ਇਹ ਉਰੇ ਟੋਲ ਟੂਲ ਕੇ ਵਗ ਗਏ, ਰਾਤ ਬਰਾਤੇ ਪਰਾਂ ਕਰ ਦਾਂਗੇ। ਚਲੋ, ਸਾਡਾ ਮੋਟਰਸਾਈਕਲ ਤਾਂ ਸਾਨੂੰ ਮਿਲ ਗਿਆ, ਪਰ ਊਂ ਚੋਰ ਕਿਤੇ ਵੀ ਆਪਾਂ ਜਾਂਦੇ ਹਾਂ ਧਾਰਮਿਕ ਜਗ੍ਹਾ 'ਤੇ ਜਾਂ ਹੋਰ, ਉਹ ਮਤਲਬ ਇਹ ਨਹੀਂ ਸੋਚਦੇ ਵੀ ਕੋਈ ਕਿਸ ਸ਼ਰਧਾ ਨਾਲ ਆਇਆ ਹੁੰਦਾ, ਵੀ ਉਹ ਲੜੀਆਂ ਲਾ ਲਓ, ਕੋਈ ਹੋਰ ਚੀਜ਼ ਲਾ ਲਓ, ਆਪਣੀ ਚੋਰੀ ਤੱਕ ਹੀ ਮਤਲਬ ਰੱਖਦੇ ਨੇ, ਕਿਉਂਕਿ ਇਹ ਚੀਜ਼ ਉਹਨਾਂ ਦੀ ਪੂਰੇ ਮੁੱਲ ਵੀ ਨਹੀਂ ਵਿਕਦੀ। ਜਿਵੇਂ ਹੁਣ ਕੋਈ ਆਪਣੀ ਚੀਜ਼ ਲਾ ਲਾ 20,000 ਦੀ ਆ, ਉਹਨਾਂ 'ਚ ਤਾਂ ਅੱਧ ਮੁੱਲ ਜਾਂ ਕੋਈ 5-4 ਹਜ਼ਾਰ ਦੀ ਉਹ ਚੀਜ਼ ਲੈਂਦਾ ਹੁੰਦਾ, ਠੀਕ ਹੈ, ਆਪਣਾ ਕਿੰਨੇ ਦਾ ਨੁਕਸਾਨ ਹੋ ਜਾਂਦਾ ਹੁੰਦਾ। ਪਰ ਉਹਨਾਂ ਲਵੇ ਉਹੀ ਗੱਲ ਹੋ ਗਈ, ਬੇਦਰਦੀ ਵਾਲੀ ਕੰਮ ਹੁੰਦਾ ਵੀ ਕੋਈ ਵੀ ਸਰਦਾ, ਕੋਈ ਸਰਧਾ ਨਾਲ ਜਾ ਰਿਹਾ, ਕੋਈ ਕਿਸ ਤਰ੍ਹਾਂ ਜਾ ਰਿਹਾ, ਠੀਕ ਗੱਲ, ਉਹਨਾਂ ਦੀਆਂ ਭਾਵਨਾਵਾਂ 'ਤੇ ਬਹੁਤ ਠੇਸ ਮਾਰਦੇ ਨੇ। ਅਗਲਾ ਜਿਸਦਾ ਵੀ ਕੋਈ ਚੀਜ਼, ਵਹੀਕਲ ਜਾਂ ਕੋਈ ਵੀ ਸਮਾਨ, ਸੋਨਾ ਜਾਂ ਕੋਈ ਗਹਿਣਾ ਵੀ ਚੋਰੀ ਹੋਇਆ ਹੁੰਦਾ ਜਾਂ ਕੋਈ ਪਰਸ ਵਗੈਰਾ, ਉਸ ਇਨਸਾਨ ਦੀਆਂ ਤਾਂ ਭਾਜੜਾਂ ਪਵਾ ਦਿੰਦੇ ਨੇ ਇਹ। ਫੇਰ ਵੀ ਜਦੋਂ ਕੋਈ ਵੀ ਆਪਾਂ ਕੁਛ ਰਿਪੋਰਟ ਜਾਂ ਹੋਰ ਵੀ ਕੁਛ ਵੀ ਕਰਾਂਗੇ ਤਾਂ ਆਪਾਂ ਨੂੰ ਸਾਰਾ ਚੀਜ਼ ਡਿਟੇਲ ਨਾਲ ਦੱਸਣੀ ਪੈਂਦੀ ਆ, ਫੇਰ ਕਿਤੇ ਆਪਣੀ ਕੋਈ ਕਾਰਵਾਈ ਸ਼ੁਰੂ ਹੁੰਦੀ ਹੁੰਦੀ ਹੈ ਇਹਨਾਂ ਚੀਜ਼ਾਂ 'ਤੇ। ਪਰ ਚਲੋ, ਪਰਮਾਤਮਾ ਦੀ ਕਿਰਪਾ ਨਾਲ ਸਾਡੇ ਥੋੜ੍ਹੀ ਜਿਹੀ ਭੱਜ ਨੱਠ ਕਰਨ ਨਾਲ, ਇੱਕ ਦੋ ਇੱਧਰ ਦੇਖਣ ਨਾਲ ਸਾਨੂੰ ਆਪਣਾ ਮੋਟਰਸਾਈਕਲ ਮਿਲ ਗਿਆ ਸੀ। ਚਲੋ, ਅਸੀਂ ਨੇ ਇੱਕ ਬੰਦੇ ਨੂੰ ਫਿਰ ਉਹ ਜਿਹੜੇ ਦੋ ਗਏ ਤੇ ਨਾਲ, ਮੈਂ ਚਲੋ ਇਹਨਾਂ ਬੱਚਿਆਂ ਲਵੇ ਖੜ੍ਹ ਗਿਆ, ਉਹ ਦੋ ਜਾਣੇ ਗਏ, ਉਹ ਫਿਰ ਇੱਕ ਮੋਟਰਸਾਈਕਲ ਦੇ ਲਵੇ ਖੜ੍ਹਾਇਆ, ਫਿਰ ਦੁਬਾਰੋਂ ਆ ਕੇ ਚਾਬੀ ਲੈ ਕੇ ਅਸੀਂ ਮੋਟਰਸਾਈਕਲ ਚਲੋ ਆਪਣਾ ਆਪਣੇ ਕਬਜ਼ੇ 'ਚ ਲੈ ਲਿਆ। ਤੇ ਇੱਕ ਆਪਾਂ ਨੂੰ ਪਤਾ ਲੱਗਿਆ ਜੀ, ਆਪਾਂ ਨੇ ਫੇਸਬੁੱਕ 'ਤੇ ਹੋਰ ਸਾਰੇ ਮੀਡੀਆ 'ਤੇ ਦੇਖਿਆ, ਟਰੈਕਟਰ ਵੀ ਚੋਰੀ ਹੋ ਗਿਆ ਸੀ। ਉਹ ਵੀ ਕੁਝ ਕਾਰਨਾਂ ਕਰਕੇ ਉਹਨਾਂ ਨੂੰ ਕੋਈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣਾ ਵੀ ਛੇਤੀ ਛੇਤੀ ਸਾਰਿਆਂ ਨੂੰ ਪਤਾ ਲੱਗ ਗਿਆ, ਡਰਦੇ ਮਾਰੇ ਉੱਥੇ ਹੀ ਖੜ੍ਹਾ ਗਏ ਤੇ। ਫਿਰ ਜਦੋਂ ਅਸੀਂ ਇੱਕ ਪਾਲਕੀ ਸਾਹਿਬ 'ਤੇ ਮੱਥਾ ਟੇਕ ਰਹੇ ਤੇ, ਸਾਡੇ ਦੇਖਦੇ ਦੇਖਦੇ ਇੱਕ ਬੰਦਾ ਇੱਕ ਇਨਸਾਨ ਦੇ ਹੱਥੋਂ ਮੋਬਾਇਲ ਵੀ ਖੋਹ ਕੇ ਲੈ ਗਿਆ ਸੀ। ਹੁਣ ਜਿਹੜਾ ਚੋਰ ਹੁੰਦਾ ਉਹ ਬਸ ਸ਼ਾਤਰ ਹੁੰਦਾ, ਕੁਦਰਤੀ ਫੜਿਆ ਜਾਵੇ ਉਹ ਤਾਂ ਚਲੋ ਅਲੱਗ ਗੱਲ ਆ, ਉਹਦਾ ਧਿਆਨ ਆ, ਕਿਉਂ ਆਪਾਂ ਤਾਂ ਹੁਣ ਭੋਲੇ ਭਾਲੇ ਲੋਕ ਹੁੰਦੇ ਨੇ, ਆਪਣੇ ਕੰਮਕਾਰ 'ਚ ਬਿਜੀ ਹੁੰਦੇ ਨੇ, ਜਾਂ ਜਿਵੇਂ ਹੁਣ ਸ਼ਰਧਾ ਨਾਲ ਮੱਥਾ ਟੇਕਣ ਗਏ ਹੁੰਦੇ ਨੇ, ਉਹ 'ਚ ਬਿਜੀ ਹੁੰਦੇ ਨੇ। ਉਹਨਾਂ ਦਾ ਕੰਮ ਇਹ ਹੁੰਦਾ ਵੀ ਅਗਲੇ 'ਚ ਅੱਖ ਬਣਾਈ ਰੱਖਦੇ ਨੇ ਵੀ ਜਦੋਂ ਅਗਲੇ ਦੀ ਮਾੜੀ ਕੋਈ ਅੱਖ ਪਰਾਂ ਹੋਈ ਜਾਂ ਮਾੜਾ ਜਿਹਾ ਪਰਾਂ ਝਾਕਣ ਲੱਗ ਗਿਆ, ਉਹਨਾਂ ਨੇ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਉਹ ਵੀ ਵਿਚਾਰਾ ਦੇਖਦਾ ਰਹਿ ਗਿਆ ਇੰਨੀ ਭੀੜ 'ਚ। ਹੁਣ ਨਾ ਤਾਂ ਉੱਥੇ ਫੜਿਆ ਜਾਵੇ ਬੰਦਾ, ਨਾ ਪਤਾ ਲੱਗੇ, ਕਿਉਂ ਉਹ ਤਾਂ ਥੱਲੇ ਬਹਿ ਜਾਂਦੇ ਨੇ, ਪਤਾ ਨਹੀਂ ਕਿਵੇਂ ਹੋਇਆ ਸੀ, ਥੋੜ੍ਹਾ ਜਿਹਾ ਫਰਕ ਨਾਲ ਤੇ ਇਹੀਓ ਪਤਾ ਲੱਗਿਆ, ਗੱਲ ਕਰ ਰਹੇ ਤੇ ਵੀ ਇਹ ਤਾਂ ਭਾਈ ਮੋਬਾਇਲ ਖੋਹ ਕੇ ਲੈ ਗਿਆ। ਇਸ ਤਰ੍ਹਾਂ ਦੇ ਮਤਲਬ ਆਪਾਂ ਇੱਥੇ ਇਹ ਗੱਲ ਕਰਦੇ ਹਾਂ ਵੀ ਜਦੋਂ ਵੀ ਆਪਾਂ ਕਿਸੇ ਧਾਰਮਿਕ ਸਥਾਨ ਤੇ ਜਾਂ ਕਿਤੇ ਭੀੜ ਭੜੱਕੇ ਦੇ ਥਾਂ ਤੇ ਜਾਂਦੇ ਹਾਂ, ਵੀ ਆਪਣਾ ਸੁਚੇਤ ਰਿਹਾ ਕਰੋ ਭਾਈ, ਆਪਣਾ ਵਹੀਕਲ ਵਾਹਨ ਸਹੀ ਜਗ੍ਹਾ ਤੇ ਲਾਓ, ਕੈਮਰੇ ਦੇ ਕਿਤੇ ਨੇੜੇ ਹੋਵੇ ਜਾਂ ਕੋਈ ਘਰ ਦੇ ਨੇੜੇ ਹੋਵੇ, ਲੌਕ ਵਗੈਰਾ ਵਧੀਆ ਲਾਓ, ਕਿਉਂਕਿ ਉਹਨਾਂ ਲਵੇ ਲੌਕ ਤੋੜਨ ਦੇ ਸਾਧਨ ਵੀ ਹੁੰਦੇ ਨੇ, ਚਾਬੀਆਂ ਵੀ ਬਣਾ ਕੇ ਰੱਖਦੇ ਨੇ। ਹੁਣ ਜਿਵੇਂ ਸਾਡੇ ਨਾਲ ਵੀ ਬਣੀ, ਸਾਡਾ ਲੌਕ ਵੀ ਲੱਗਿਆ ਹੋਇਆ ਸੀ, ਲੌਕ ਪਤਾ ਨਹੀਂ ਉਹਨਾਂ ਨੇ ਕਿਸ ਤਰੀਕੇ ਨਾਲ ਖੋਲ੍ਹਿਆ, ਚਾਬੀ ਵੀ ਲਾ ਲਈ, ਗਾਹਾਂ ਪਤਾ ਨਹੀਂ ਕਿਹੜੀ ਕੰਡੀਸ਼ਨ ਉਹਨਾਂ ਦੇ ਮਨ 'ਚ ਆਈ। ਜਿਵੇਂ ਕਹਿੰਦੇ ਉਹ ਪਰਮਾਤਮਾ ਚੰਗਾ ਹੀ ਕਰਦਾ, ਵੀ ਅਸੀਂ ਨੇ ਮਨ 'ਚ ਜਦੋਂ ਕਹਿੰਦੇ ਹੁੰਦੇ ਚੋਰੀ ਹੋ ਗਿਆ, ਸੋਚਿਆ ਵੀ ਪਰਮਾਤਮਾ ਅਸੀਂ ਤਾਂ ਚੰਗੇ ਮਨ ਨਾਲ ਹੀ ਆਏ ਤੇ ਵੀ ਸਾਡੇ ਨਾਲ ਤਾਂ ਕੀ ਬਣ ਗਿਆ। ਹੁਣ ਰਿਸ਼ਤੇਦਾਰਾਂ ਦਾ ਮੋਟਰਸਾਈਕਲ ਤੀ, ਚਲੋ ਵੀ ਹੋ ਵੀ ਜਾਂਦਾ ਹੁੰਦਾ ਵੀ ਚੱਲ ਤੁਰ ਕੇ ਵਗ ਜਾਂਦੇ। ਕਹਿੰਦੇ ਨੇ ਹੁੰਦੇ ਚੀਜ਼ ਛੋਟੀ ਹੋਵੇ ਵੱਡੀ ਹੋਵੇ, ਥੋੜ੍ਹਾ ਦੁੱਖ ਤਾਂ ਮਹਿਸੂਸ ਹੁੰਦੀ ਆ ਵੀ ਯਾਰ ਆਪਣੀ ਆਹ ਚੀਜ਼ ਚੋਰੀ ਹੋ ਗਈ, ਮਿਹਨਤ ਨਾਲ ਕਮਾਏ ਹੁੰਦੇ ਨੇ ਹਰੇਕ ਬੰਦੇ ਦੇ, ਇਨਸਾਨ ਦੇ ਪੈਸੇ। ਵੀ ਚਲੋ ਆਪਾਂ ਇਹੀ ਗੱਲ ਕਰ ਰਹੇ ਤੇ ਵੀ ਸਾਵਧਾਨ ਰਿਹਾ ਕਰੋ ਬਾਈ, ਠੀਕ ਆ ਗੱਲ। ਚੋਰਾਂ ਦਾ ਕੋਈ ਪਤਾ ਨਹੀਂ ਹੈਗਾ ਵੀ ਕਿੱਥੇ ਆਪਣਾ ਮਤਲਬ ਕਿਸੇ ਦਾ ਕਿੱਡਾ ਨੁਕਸਾਨ ਕਰ ਦੇਣਾ ਜਾਂ ਕਿਸੇ ਦੇ ਕੋਈ ਵਾਰ ਜਿਵੇਂ ਉਹੀ ਗੱਲ ਆ ਵੀ ਅਗਲਾ ਕਿਸੇ ਤਰੀਕੇ ਨਾਲ ਜਾਂਦਾ ਹੁੰਦਾ, ਉਸ ਤਰ੍ਹਾਂ ਦੀਆਂ ਮਤਲਬ ਹਫੜਾ ਦਫੜੀ ਮਚਾ ਦਿੰਦੇ ਨੇ। ਕਿਉਂ ਜਦੋਂ ਅਗਲੇ ਦੀ ਕੋਈ ਚੀਜ਼ ਚੋਰੀ ਹੋ ਜੇ, ਫਿਰ ਉਹਦਾ ਸਾਰਾ ਕੋਈ ਜਿੱਥੇ ਵੀ ਅਗਲਾ ਕੋਈ ਪਲਾਨ ਬਣਾ ਕੇ ਜਾਂਦਾ, ਸਾਰਾ ਕੰਮਕਾਰ ਵਿੱਚੇ ਰਹਿ ਜਾਂਦਾ, ਚੀਜ਼ ਭਾਲ ਨਾਲ ਉੱਧਰ ਉਹਦਾ ਧਿਆਨ ਹੋ ਜਾਂਦਾ ਹੁੰਦਾ। ਵੀ ਇਸ ਤਰ੍ਹਾਂ ਮਤਲਬ ਤੁਹਾਡੇ ਨਾਲ ਇਹ ਵੀਡੀਓ ਮੈਂ ਸ਼ੇਅਰ ਕਰ ਰਿਹਾ। ਹੁਣ ਅਸੀਂ ਇਹ ਵੀਡੀਓ ਦਾ ਹੁਣ ਸਮਾਪਤੀ ਕਰ ਰਹੇ ਹਾਂ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ, ਦੇਖਿਓ ਵੀਰੇ, ਠੀਕ ਹੈ ਗੱਲ। ਤੇ ਸਾਰੇ ਵੀਰਾਂ ਦਾ ਤੇ ਭੈਣ ਭਰਾਵਾਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ।